ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਬਣੀ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ 2022 'ਚ ਪੰਜਾਬ ਦੇ ਅੰਦਰ ਬਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਲਗਾਤਾਰ ਪਿਛਲੇ 3 ਸਾਲਾਂ ਦੀ ਮੈਂ ਗੱਲ ਕਰਾਂ, ਪਿਛਲੇ 3 ਸਾਲਾਂ ਤੋਂ ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ, ਲਗਾਤਾਰ ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਜੰਗ ਆ, ਉਹ ਸ਼ੁਰੂ ਕੀਤੀ ਹੋਈ ਆ। ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨ ਦਾ ਪ੍ਰਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ। ਭ੍ਰਿਸ਼ਟਾਚਾਰ ਚਾਹੇ ਕਿਸੇ ਵੀ ਲੈਵਲ ਦਾ ਗਾ, ਉਹਨੂੰ ਪੰਜਾਬ ਚੋਂ ਖਤਮ ਕਰਨਾ ਗਾ। ਥੋੜਾ ਸਮਾਂ ਪਹਿਲਾਂ ਸਾਨੂੰ ਕੁਝ ਕੰਪਲੇਂਟਸ ਜਿਹੜੀਆਂ ਉਹ ਤਹਿਸੀਲਦਾਰ ਸਾਹਿਬਾਨ ਦੇ ਖਿਲਾਫ, ਕੁਝ ਕੰਪਲੇਂਟ ਜਿਹੜੀਆਂ ਨੇ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਖਿਲਾਫ, ਪਟਵਾਰੀਜ਼ ਦੇ ਖਿਲਾਫ ਮਿਲੀਆਂ, ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਆ ਪੰਜਾਬ ਦੇ ਅੰਦਰ ਹੋਈ। ਅੱਜ ਪੰਜਾਬ ਦੇ ਲੋਕ ਬਹੁਤ ਵੱਡੀ ਰਾਹਤ ਜਿਹੜੀ ਆ ਮਹਿਸੂਸ ਕਰ ਰਹੇ ਨੇਗੇ ਕਿ ਪੰਜਾਬ ਦੇ ਅੰਦਰੋਂ ਭ੍ਰਿਸ਼ਟਾਚਾਰ ਜਿਹੜਾ ਉਹ ਡੇ ਬਾਈ ਡੇ ਖਤਮ ਹੋ ਰਿਹਾ ਗਾ। ਲਗਾਤਾਰ ਭ੍ਰਿਸ਼ਟਾਚਾਰ ਨੂੰ ਚਾਹੇ ਤਹਿਸੀਲਾਂ ਹੋਣ, ਚਾਹੇ ਪੁਲਿਸ ਸਟੇਸ਼ਨ ਹੋਣ, ਚਾਹੇ ਹੋਰ ਜਨਤਕ ਆਫੀਸਰ ਹੋਣ, ਉਹਨਾਂ ਸਾਰਿਆਂ ਚੋਂ ਖਤਮ ਕੀਤਾ ਜਾ ਰਿਹਾ। ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ ਵਾਰ ਜਿਹੜਾ ਉਹ ਪੰਜਾਬ ਦੇ ਅੰਦਰ ਹੋ ਰਿਹਾ। ਅਸੀਂ ਦੇਖਿਆ ਕਿ ਜਦੋਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਕਿ ਬਹੁਤ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ, ਬਹੁਤ ਸਾਰੇ ਪੰਜਾਬ ਦੇ ਜਿਹੜੇ ਪੁਲਿਸ ਸਟੇਸ਼ਨ ਨੇ, ਜਿਨ੍ਹਾਂ ਨੂੰ ਆਪਾਂ ਥਾਣੇ ਕਹਿ ਦਿੰਦੇ ਆ, ਥਾਣਿਆਂ ਦੇ ਅੰਦਰ ਜਿਹੜਾ ਮੁਨਸ਼ੀ ਹੁੰਦਾ ਗਾ, ਐਸਐਚਓ ਤਾਂ ਬਦਲਦੇ ਰਹਿੰਦੇ ਨੇਗੇ, ਡੀਐਸਪੀ ਬਦਲਦੇ ਰਹਿੰਦੇ ਨੇਗੇ, ਐਸਐਸਪੀ ਬਦਲਦੇ ਰਹਿੰਦੇ ਨੇਗੇ, ਪਰ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹ ਕੋਈ 10 ਸਾਲ ਤੋਂ, ਕੋਈ 5 ਸਾਲ ਤੋਂ, ਕੋਈ 8 ਸਾਲ ਤੋਂ, ਕੋਈ 15 ਸਾਲ ਤੋਂ, ਉਹ ਇੱਕੋ ਹੀ ਪੁਲਿਸ ਸਟੇਸ਼ਨ ਦੇ ਅੰਦਰ ਲੱਗਿਆ ਹੁੰਦਾ ਸੀਗਾ। ਪਰ ਕਿਤੇ ਨਾ ਕਿਤੇ ਇੱਕੋ ਜਗ੍ਹਾ ਤੇ ਸਟੇਸ਼ਨ ਹੋਣ ਦਾ ਮਤਲਬ ਆ ਕਿ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੀ ਜਿਹੜੀ ਸਮੈਲ ਆ, ਉਹਨਾਂ ਲੋਕਾਂ ਚੋਂ ਆਉਂਦੀ ਸੀਗੀ। ਸੋ ਸਰਕਾਰ ਨੇ ਵੱਡਾ ਫੈਸਲਾ ਕੀਤਾ, ਪੰਜਾਬ ਸਰਕਾਰ ਨੇ ਵੱਡਾ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਮੁਨਸ਼ੀ, ਜਿਹਨੂੰ ਐਮਐਚਸੀ ਵੀ ਕਹਿ ਦਿੰਦੇ ਆ, ਜਿਹੜਾ ਵੀ ਐਮਐਚਸੀ ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ 2 ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਉਹਦੀ ਤੁਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ। 2 ਸਾਲ ਤੋਂ ਬਾਅਦ ਕੋਈ ਵੀ ਐਮਐਚਸੀ, ਕੋਈ ਵੀ ਜਿਹੜਾ ਹਵਲਦਾਰ ਆ, ਕੋਈ ਵੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹਦੀ ਪੋਸਟਿੰਗ 2 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਗਾ। ਇਹਦੇ ਨਾਲ ਬਹੁਤ ਵੱਡਾ ਫੈਸਲਾ ਗਾ। ਅੱਜ ਇਸ ਫੈਸਲੇ ਤੇ ਕਾਰਵਾਈ ਕਰਦਿਆਂ, ਅੱਜ ਇਸ ਫੈਸਲੇ ਤੇ ਕਾਰਵਾਈ ਕਰਦਿਆਂ ਲਗਭਗ 191 191, 191 ਜਿਹੜੇ ਐਮਐਚਸੀ ਨੇ, ਉਹ ਪੰਜਾਬ ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋਂ ਬਦਲੇ ਗਏ ਨੇਗੇ। ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ, ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ ਪੰਜਾਬ 'ਚ ਹੋਈ ਆ। 191, 191, ਮੈਂ ਫੇਰ ਦੁਹਰਾ ਦਿਆਂ, 191, 191 ਜਿਹੜੇ ਐਮਐਚਸੀ ਨੇਗੇ, ਉਹ ਪੁਲਿਸ ਸਟੇਸ਼ਨਾਂ 'ਚੋਂ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ 'ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ, ਜਿਨ੍ਹਾਂ ਦਾ ਟੈਨਿਓਰ ਜਿਹੜਾ ਗਾ ਉਹ 2 ਸਾਲ ਦਾ ਹੋ ਗਿਆ ਸੀਗਾ। ਸੋ ਮੈਂ ਸਮਝਦਾ ਜਿੱਥੇ ਵੀ ਸਾਨੂੰ ਭ੍ਰਿਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ, ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉੱਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਂਦੇ ਆ। ਬਿਲਕੁਲ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ। ਜਿੰਨਾ ਮਰਜ਼ੀ ਪੋਲੀਟੀਕਲ ਪਾਰਟੀਆਂ, ਵਿਰੋਧੀ ਪਾਰਟੀਆਂ ਜੋ ਕੁਛ ਮਰਜ਼ੀ ਬੋਲਦੀਆਂ ਰਹਿਣ, ਪਰ ਸਾਡਾ ਕੰਮ, ਅਸੀਂ ਆਪਦਾ ਕੰਮ ਕਰਦੇ ਰਹਾਂਗੇ। ਸੋ ਮੈਂ ਸਮਝਦਾ ਅੱਜ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆ ਗਾ ਕਿ ਜਿਹੜੇ ਮੁਨਸ਼ੀਆਂ ਦੀ ਪੋਸਟਿੰਗ ਨੂੰ 2 ਸਾਲ ਹੋ ਗਏ, ਉਹਨਾਂ ਨੂੰ ਤੁਰੰਤ ਬਦਲਿਆ ਜਾਊਗਾ। ਔਰ ਜੋ ਉਸ ਆਰਡਰ ਦੇ ਉੱਤੇ ਅਮਲ ਕਰਦਿਆਂ, ਉਸ ਆਰਡਰ ਦੇ ਉੱਤੇ ਕਾਰਵਾਈ ਕਰਦਿਆਂ 191, 191 ਜਿਹੜੇ ਐਮਐਚਸੀ ਨੇ, ਜਿਹੜੇ ਮੁਨਸ਼ੀ ਨੇਗੇ, ਉਹ ਥਾਣਿਆਂ ਚੋਂ ਬਦਲ ਕੇ ਦੂਜੇ ਥਾਣਿਆਂ 'ਚ ਭੇਜੇ ਗਏ ਨੇ ਜਾਂ ਉਹਨਾਂ ਦੀ ਜਿਹੜੀ ਪੋਸਟਿੰਗ ਆ ਕਿਸੇ ਹੋਰ ਜਗ੍ਹਾ ਤੇ ਕੀਤੀ ਗਈ ਆ। ਸੋ ਬਹੁਤ ਬਹੁਤ ਧੰਨਵਾਦ।